ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ। ਹਾਂਜੀ, ਇੱਕ ਬੜੀ ਖੁਸ਼ਖਬਰੀ ਵਾਲੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਅੱਜ ਦੀ ਨਿਊਜ਼ ਦੇ ਵਿੱਚ, ਨਵੀਂ ਨਵੀਂ ਅਪਡੇਟ ਹੋ ਰਹੀ ਹੈ, ਜਿਸ ਤਰ੍ਹਾਂ ਤੁਸੀਂ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ। ਸਰਕਾਰੀ ਕਰਮਚਾਰੀਆਂ ਲਈ ਇੱਕ ਬੜੀ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਤੇਰਾਂ ਜਿਹੜਾ ਤੇਈ ਜੁਲਾਈ ਨੂੰ ਬਜਟ ਪੇਸ਼ ਹੋਣ ਜਾ ਰਿਹਾ, ਉਹਦੇ ਵਿੱਚ ਸ਼ਾਇਦ ਕਿਤੇ ਨਾ ਕਿਤੇ ਸਰਕਾਰੀ ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਦਾ ਜਿਹੜਾ ਉਹ ਮੰਗ ਕਰ ਰਹੇ ਆ ਕਾਫੀ ਲੰਮੇ ਸਮੇਂ ਤੋਂ, ਅਤੇ ਕਿਤੇ ਨਾ ਕਿਤੇ ਉਹਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ। ਜਿਸ ਤਰ੍ਹਾਂ ਕਿ ਅੱਜ ਨਿਊਜ਼ ਦੀ ਜਿਹੜੀ ਅਪਡੇਟ ਹੋ ਰਹੀ ਹੈ, "ਓਲਡ ਪੈਨਸ਼ਨ ਸਕੀਮ ਕਾ ਸਰਕਾਰ ਨੇ ਨਿਕਾਲਾ ਤੋੜ"। ਠੀਕ ਹੈ ਜੀ। ਤਾਂ ਕਿਤੇ ਨਾ ਕਿਤੇ ਜਿਹੜਾ ਬਜਟ ਪੇਸ਼ ਹੋਣ ਜਾ ਰਿਹਾ ਦੋ ਹਜ਼ਾਰ ਚੌਵੀ ਵਾਲਾ, ਉਹਦੇ 'ਚ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰੀ ਕਰਮਚਾਰੀਆਂ ਦੀ ਪੁਰਾਣੀ ਪੈਨਸ਼ਨ ਬਹਾਲੀ ਸਕੀਮ ਦਾ ਜਿਹੜਾ ਹੈਗਾ ਉਹ ਆਪਣਾ ਅਪਡੇਟ ਆ ਸਕਦੀ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, "तेईस तारीख को आने वाले बजट में सरकार कर सकती है घोषणा"। ਠੀਕ ਹੈ ਜੀ। ਤਾਂ ਭਾਵ ਜਿਹੜੇ ਤੇਈ ਤਰੀਕ ਨੂੰ ਬਜਟ ਪੇਸ਼ ਹੋਣਾ, ਉਹਦੇ ਵਿੱਚ ਜਿਹੜੀ ਹੈ ਸਰਕਾਰ ਹੈ ਉਹ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਇੱਕ ਵੱਡਾ ਜਿਹੜਾ ਫੈਸਲਾ ਉਹ ਸਰਕਾਰੀ ਕਰਮਚਾਰੀਆਂ ਦੇ ਹੱਕ ਵਿੱਚ ਦੇ ਸਕਦੀ ਹੈ। ਠੀਕ ਹੈ ਜੀ। ਤਾਂ ਇਹਦੇ ਨਾਲ ਹੋਊਗਾ ਕੀ ਹੈ, ਜਿਹੜੀ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, "ਆਖਰੀ ਸੈਲਰੀ ਕੀ ਪਚਾਸ ਫੀਸਦੀ ਰਾਸ਼ੀ ਦੇਣੇ ਕੀ ਤਿਆਰੀ"। ਤਾਂ ਭਾਵ ਪਹਿਲਾਂ ਵੀ ਜਿਹੜਾ ਹੁੰਦਾ ਸੀ ਵੀ ਜਦੋਂ ਵੀ ਕੋਈ ਵੀ ਕਰਮਚਾਰੀ, ਸਰਕਾਰੀ ਕਰਮਚਾਰੀ ਰਿਟਾਇਰ ਹੁੰਦਾ, ਤਾਂ ਲਾਸਟ ਦਿਨਾਂ ਦੇ ਵਿੱਚ ਜਾਂ ਮਹੀਨੇ ਦੇ ਵਿੱਚ ਜਿੰਨੀ ਉਹਦੀ ਸੈਲਰੀ ਹੁੰਦੀ ਹੈ, ਭਾਵ ਉਹਦਾ ਅੱਧਾ ਜਿਹੜਾ ਕਰਕੇ ਉਹਨੂੰ ਪੈਨਸ਼ਨ ਦੇ ਰੂਪ ਦੇ ਵਿੱਚ ਉਹ ਦਿੱਤਾ ਜਾਂਦਾ। ਅਤੇ ਇਹੀ ਜਿਹੜੀ ਮੰਗ ਹੈ ਉਹ ਕਾਫੀ ਲੰਮੇ ਸੋ ਸਮੇਂ ਤੋਂ ਜਿਹੜੇ ਉਹ ਜਿਹੜੇ ਹੈਗੇ ਸਰਕਾਰੀ ਕਰਮਚਾਰੀ ਜਿਹੜੇ ਉਹ ਕਰ ਰਹੇ ਸੀ। ਤਾਂ ਆਉਣ ਵਾਲੇ ਬਜਟ ਦੇ ਵਿੱਚ ਜਾਂ ਤੇਈ ਤਰੀਕ ਤੋਂ ਬਾਅਦ ਕੀ ਫੈਸਲਾ ਉਹਨਾਂ ਦੇ ਹੱਕ ਵਿੱਚ ਆਉਂਦਾ, ਜਾਂ ਫਿਰ ਇਹ ਸਿਰਫ ਇੱਕ ਸਰਕਾਰ ਦਾ ਇੱਕ ਦਿਖਾਵਟੀ ਰੂਪ ਸੀ, ਜਾਂ ਉਹਨਾਂ ਸੰਘਰਸ਼ੀ ਲੋਕਾਂ ਨੂੰ ਥੋੜ੍ਹਾ ਜਿਹਾ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਾਂ ਹੋ ਸਕਦਾ ਵੀ ਸਰਕਾਰ ਇਸ ਦੀ ਤਿਆਰੀ ਵਿੱਚ ਕਰ ਰਹੀ ਹੈ, ਤਾਂ ਕੀ ਹੋਵੇਗਾ ਉਹ ਫੈਸਲਾ? ਫਿਲਹਾਲ ਇਹ ਤੇਈ ਤਰੀਕ ਤੱਕ ਜਿਹੜਾ ਇਹ ਇੱਕ ਵਾਰ ਆਉਣ ਦੀ ਦੀ ਕੀਤਾ ਜਾਂਦਾ ਜੀ।